ਜਿਹੜੀ ਸਾਡੀ ਪਿੰਡ ਵਾਲਿਓ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐਂ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ।
ਉਹ ਕੱਲਾ ਸਾਰੇ ਪਿੰਡ ਨੂੰ ਧ+ਮਕੀ ਦੇ ਰਿਹਾ, ਮਤਲਬ ਏਡਾ ਵੱਡਾ ਬਦਮਾਸ਼ ਹੈ।
ਸਾਹਮਣੇ ਆਵੇ ਹੁਣ, ਇੱਥੇ ਕਿਹੜਾ ਸਾਡੇ ਚੂੜੀਆਂ ਪਾਈਆਂ ਸਾਡੇ ਬੰਦਿਆਂ ਦੇ ਬੈਠੇ ਸਾਡੇ ਮੁੰਡੇ ਨੌਜਵਾਨ ਬਹੁਤ ਤੱਤੇ ਆ ਪੂਰੇ। ਉਹ ਕੁੜੀ ਭਜਾ ਕੇ ਲੈ ਗਿਆ ਬਰਨਾਲੇ ਸਾਈਡ ਤੋਂ, ਅਸੀਂ ਉਹਨੂੰ ਪਿੰਡੋਂ ਕੱਢਤਾ ਪਰਿਵਾਰ ਨੂੰ, ਥਾਣੇ ਪਰਿਵਾਰ ਸਮੇਤ ਜੀ। ਹੁਣ ਧ+ਮਕੀ ਦੇ ਰਿਹਾ ਜਾ ਕੇ ਬਾਹਰ ਕਿਤੇ ਕਿਤੇ ਵੀ ਆ ਕੇ ਵੀਡੀਓ ਪਾ ਕੇ ਜੀ।
ਪਤਾ ਲੱਗਿਆ ਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਇਹ ਪੰਜ ਛੇ ਭਰਾ ਨੇ, ਇੱਕ ਭਰਾ ਨੇ ਪਹਿਲਾਂ ਵੀ ਕੋਈ ਇਹੋ ਜਿਹੀ ਹਰਕਤ ਕੀਤੀ ਹੈ?
ਛੇ, ਹਾਂਜੀ। ਛੋਟਾ ਭਰਾ ਉਹਦਾ ਜੋ ਆਪਣੇ ਸਾਡੇ ਲਾਗਲੇ ਪਿੰਡ ਬਸਰਾਵਾਂ ਵਾ, ਉੱਥੋਂ ਵੀ ਇੱਕ ਲੜਕੀ ਭਜਾ ਕੇ ਲੈ ਕੇ ਆਏ। ਸਾਰੇ ਪਿੰਡ ਨੇ ਡਿਸੀਜਨ ਲਿਆ ਇਕੱਠੇ ਹੋ ਕੇ ਜੀ। ਅਸੀਂ ਇਕੱਲੀ ਪੰਚਾਇਤ ਨਹੀਂ, ਸਾਰਾ ਅਸੀਂ ਇਕੱਠ ਕੀਤਾ ਪਿੰਡ ਦਾ ਜੀ, ਉਹਦੇ ਵਿੱਚ ਡਿਸੀਜਨ ਲਿਆ ਜੀ। ਸਾਰੇ ਪ੍ਰਵਾਸੀ ਬੁਲਾਏ ਬੱਚੇ ਨਾਲ ਜਿਹੜੇ ਇੱਥੇ ਰਹਿੰਦੇ ਪੁਰਾਣੇ, ਉਹ ਵੀ ਬੱਚੇ ਬੁਲਾਏ ਜੀ। ਸਾਰਿਆਂ ਨੇ ਕਿਹਾ ਵੀ ਹਾਂ ਵੀ ਇਹਨੇ ਗਲਤੀ ਕੀਤੀ ਆ, ਇਹਨੂੰ ਕੱਢਿਆ ਜਾਵੇ।
ਜਦੋਂ ਪਿੰਡ 'ਚ ਆਇਆ ਤੁਸੀਂ ਕੋਈ ਉਹਨੂੰ ਫੜਿਆ ਨਹੀਂ, ਉਹਨੂੰ ਪੁੱਛਿਆ ਨਹੀਂ?
ਉਹ ਜਦੋਂ ਲੜਕੀ ਵਾਲਾ ਪਰਿਵਾਰ ਆਇਆ ਵਾ, ਜਿਹਦੀ ਉਹ ਉਦੋਂ ਹੀ ਭੱਜ ਗਿਆ ਜੀ ਉਹ।
ਮਾਮਲੇ ਇੰਨੇ ਵੱਧਦੇ ਕਿਉਂ ਜਾ ਰਹੇ ਆ? ਪੰਜਾਬ ਦੀਆਂ ਕੁੜੀਆਂ ਪ੍ਰਵਾਸੀਆਂ ਵੱਲ ਨੂੰ ਕਿਉਂ ਕਰ ਰਹੀਆਂ? ਇਹਦੇ ਲਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਆਪਾਂ ਗਾਹਾਂ ਬਾਹਰ ਭੱਜੀ ਜਾਂਦੇ ਆ ਜੀ ਆਪਣੇ ਛੱਡ ਕੇ ਪੰਜਾਬ ਤੋਂ, ਉਹ ਇੱਥੇ ਪੰਜਾਬ 'ਚ ਆਈ ਜਾਂਦੇ ਆ ਜੀ। ਹੁਣ ਇਹੀ ਕੁਛ ਹੋਣਾ ਜੀ ਜੇ ਨਾ ਰੋਕਥਾਮ ਕਰਾਂਗੇ ਜੀ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਪ੍ਰਵਾਸੀ ਵੱਲੋਂ ਧ+ਮਕੀ ਦਿੱਤੀ ਗਈ ਪਿੰਡ ਆਂਡਲੂ ਨੂੰ ਕਿ ਮੈਂ ਤੁਹਾਡਾ ਸਾਰਾ ਪਿੰਡ ਮਾਰ ਦੂੰਗਾ, ਤੁਸੀਂ ਮੈਨੂੰ ਕੁੱਟਿਆ ਮਾਰਿਆ, ਮੇਰੇ ਪਰਿਵਾਰ ਨੂੰ ਘਰ ਤੋਂ ਬਾਹਰ ਕੱਢਿਆ ਹੈ। ਪੂਰਾ ਮਾਮਲਾ ਕੀ ਸੀ? ਪਿੰਡ ਆਂਡਲੂ ਦੇ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਜੀ।
ਕੀ ਮਾਮਲਾ ਕੀ ਹੈ? ਇੱਕ ਪ੍ਰਵਾਸੀ ਦੂਜੀ ਸਟੇਟ ਤੋਂ ਪੰਜਾਬ ਆਇਆ ਤੇ ਪੰਜਾਬੀਆਂ ਦਾ ਤਾਂ ਕਹਿੰਦੇ ਵੀ ਅਣਖ ਵਾਲੇ ਬਹੁਤ ਆ, ਵੀ ਇਹਨਾਂ ਨੂੰ ਕੋਈ ਧ+ਮਕੀ ਦੇ ਜੇ ਤੇ ਜਰਦੇ ਨਹੀਂ।
ਬਿਲਕੁਲ, ਹਾਂਜੀ, ਬਿਲਕੁਲ ਜੀ।
ਉਹ ਪ੍ਰਵਾਸੀ ਤੁਹਾਡੇ ਸਾਰੇ ਪਿੰਡ ਨੂੰ ਧ+ਮਕੀ ਕਿਉਂ ਦੇ ਗਿਆ?
ਦੇਖੋ ਜੀ, ਹੁਣ ਪ੍ਰਵਾਸੀ ਨੇ ਗਲਤੀ ਕੀਤੀ, ਠੀਕ ਹੈ ਜੀ। ਕੁੜੀ ਭਜਾ ਕੇ ਲੈ ਕੇ ਆ ਬਰਨਾਲੇ ਸਾਈਡ ਤੋਂ, ਅਸੀਂ ਉਹਨੂੰ ਪਿੰਡੋਂ ਕੱਢਤਾ ਪਰਿਵਾਰ ਨੂੰ, ਥਾਣੇ ਪਰਿਵਾਰ ਸਮੇਤ ਜੀ। ਹੁਣ ਧ+ਮਕੀ ਦੇ ਰਿਹਾ ਜਾ ਕੇ ਬਾਹਰ ਕਿਤੇ ਕਿਤੇ ਵੀ ਆ ਕੇ ਵੀਡੀਓ ਪਾ ਕੇ ਜੀ। ਤੇ ਧ+ਮਕੀ ਦੇਣਾ ਪਿੰਡ ਆ ਕੇ ਗੱਲ ਕਰਕੇ ਬੈਠੇ ਪਿੰਡ ਅਸੀਂ ਆਵੇ ਜੀ। ਹੁਣ ਤਾਂ ਐਂ ਤਾਂ ਬਾਹਰੋਂ ਕੋਈ ਵੀ ਧ+ਮਕੀ ਦੇ ਦੂ ਬਾਹਰ ਤਾਂ ਜੀ।
ਹੂੰ।
ਫੋਨ ਤੇ ਜੋ ਮਰਜ਼ੀ ਕਰ ਲਓ ਫੋਨ ਤੇ ਜੀ। ਕਹਿੰਦਾ ਬੰਦਾ ਵੀ ਉਹ ਹੈਗੀ ਤਾਂ ਆਵੇ ਸਾਡੇ ਨਾਲ ਗੱਲ ਕਰੇ, ਬੈਠੇ ਅਸੀਂ, ਮੇਰੇ ਨਾਲ ਕਰ ਗੱਲ ਲਾ ਕੇ ਬੈਠੇ, ਦੱਸੇ ਵੀ ਹਾਂ ਕਿ ਕਿਹਨੂੰ ਧ+ਮਕੀ, ਦੇਖ ਲਾਂਗੇ ਫਿਰ ਜੀ।
ਇਹ ਸਰਪੰਚ ਸਾਹਿਬ, ਕੁੜੀ ਕਿੱਥੋਂ ਦੀ ਸੀ ਜਾਂ ਇਹਦੇ ਸੰਪਰਕ 'ਚ ਕਿਵੇਂ ਆਈ, ਜਾਂ ਇਹ ਪ੍ਰਵਾਸੀ ਤੁਹਾਡੇ ਪਿੰਡ 'ਚ ਸੰਪਰਕ 'ਚ ਕਿਵੇਂ ਆਏ?
ਦੇਖੋ, ਇਹ ਸਾਡੇ ਪ੍ਰਵਾਸੀ ਬਹੁਤ ਪੁਰਾਣੇ ਰਹਿ ਰਹੇ ਜੀ, ਇਹ ਘੱਟੋ ਘੱਟ 15-20 ਸਾਲ ਪੁਰਾਣੇ ਇੱਥੇ ਬੈਠੇ ਜੀ ਇਹ।
ਹੂੰ।
ਤੇ ਮਤਲਬ ਇਹ ਹੁਣ ਪਤਾ ਨਹੀਂ ਕਿਤੇ ਫੋਨ ਰਾਹੀਂ ਜਾਂ ਫੇਸਬੁੱਕ ਰਾਹੀਂ ਪਤਾ ਨਹੀਂ ਕਿਵੇਂ ਇਹਦੇ ਨਾਲ ਕੁੜੀ ਅਟੈਚਮੈਂਟ ਹੋਈ ਕੁੜੀ ਦੀ। ਕੁੜੀ ਹੈਗੀ ਆ ਬਰਨਾਲੇ ਸਾਈਡ ਦੀ ਜੀ, ਇੱਥੋਂ 20-25 ਕਿਲੋਮੀਟਰ ਬਰਨਾਲਾ ਇੱਥੋਂ ਜੀ।
ਹੂੰ। ਅੱਛਾ।
ਦੇਖੋ ਆਪਣੀ ਕਿਵੇਂ ਹੁਣ ਕੀ ਦਿਖਾਇਆ ਇਹਨੇ, ਕੀ ਨਹੀਂ ਦਿਖਾਇਆ ਲੜਕੀ ਨੂੰ ਜੀ। ਅਸੀਂ ਹੁਣ ਕਹਿੰਦਾ ਕੋਰਟ ਮੈਰਿਜ ਕਹਿੰਦੇ ਕਰਾਈ ਨੇ, ਹੁਣ ਸਾਨੂੰ ਪਤਾ ਵਰਗਾ ਪਤਾ ਨਹੀਂ, ਕੋਈ ਪ੍ਰੂਫ ਨਹੀਂ ਕੋਈ ਜੀ, ਕੀ ਹੋਇਆ ਕੀ ਨਹੀਂ। ਪਰ ਇਹ ਜਦੋਂ ਪਿੰਡ ਆ ਗਿਆ, ਪਿੰਡੋਂ ਪਤਾ ਲੱਗਿਆ ਤਾਂ ਲੜਕੀ ਵਾਲੇ ਮਗਰ ਆ ਗਏ, ਉਹ ਲੜਕੀ ਲੈ ਗਏ ਆਪਦੀ ਆ ਕੇ ਜੀ। ਤੇ ਅਸੀਂ ਸਾਨੂੰ ਪਤਾ ਲੱਗਿਆ, ਅਸੀਂ ਐਕਸ਼ਨ ਲਿਆ ਪੰਚਾਇਤ ਨੇ, ਅਸੀਂ ਉਹਨਾਂ ਦੇ ਪਿੰਡੋਂ ਕੱਢ।
ਸਰਪੰਚ ਸਾਹਿਬ, ਇਸ ਨੌਜਵਾਨ ਦਾ ਤਾਂ ਜਿਹੜਾ ਇਹ ਮਾਮਲਾ ਸਾਹਮਣੇ ਆ ਗਿਆ, ਪਰ ਇਹ ਮੈਨੂੰ ਪਤਾ ਲੱਗਿਆ ਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਇਹ ਪੰਜ ਛੇ ਭਰਾ ਨੇ, ਇੱਕ ਭਰਾ ਨੇ ਪਹਿਲਾਂ ਵੀ ਕੋਈ ਇਹੋ ਜਿਹੀ ਹਰਕਤ ਕੀਤੀ ਹੈ?
ਹਾਂਜੀ, ਛੇ, ਹਾਂਜੀ। ਕੀਤੀ ਹੈ। ਇੱਕ ਦਾ ਛੋਟਾ ਭਰਾ ਉਹਦਾ ਜੋ ਆਪਣੇ ਸਾਡੇ ਲਾਗਲੇ ਪਿੰਡ ਬਸਰਾਵਾਂ ਵਾ, ਉੱਥੋਂ ਵੀ ਇੱਕ ਲੜਕੀ ਭਜਾ ਕੇ ਲੈ ਕੇ ਆਏ ਉੱਥੋਂ ਵੀ।
ਹੂੰ।
ਉਹ ਇੱਕ ਸਾਲ ਪਹਿਲਾਂ ਦੀ ਗੱਲ ਆ ਜੀ ਉਹ।
ਹੂੰ।
ਉਦੋਂ ਮਤਲਬ ਲੜਕੀ ਪਰਿਵਾਰ ਨੇ ਕੋਈ ਐਕਸ਼ਨ ਲਿਆ ਜੀ, ਜਦੋਂ ਮਤਲਬ ਡਰ ਗਿਆ, ਗਰੀਬ ਸੀ ਵਿਚਾਰਾ ਜੀ, ਬਸ ਉਹ ਘਰੇ ਬਹਿ ਗਿਆ ਆਪਦਾ, ਬਸ ਜੀ ਰਹੇ ਰਹੇ ਸਾਲ ਰਹੀ ਗਏ ਜੀ ਇਹ।
ਹੂੰ।
ਤੇ ਹੁਣ ਸਾਲ ਬਾਅਦ ਫਿਰ ਹੁਣ ਇਹਨੇ ਗਲਤੀ ਕਰਤੀ ਜੀ ਹੁਣ।
ਅਸੀਂ ਸਾਡੀ ਪੰਚਾਇਤ ਨੇ ਅਸੀਂ ਆਪਦਾ ਐਕਸ਼ਨ ਲੈ ਲਿਆ, ਠੀਕ ਹੈ ਜੀ।
ਉਦੋਂ ਨਹੀਂ ਕੋਈ ਐਕਸ਼ਨ ਲਿਆ ਜਦੋਂ ਪਹਿਲੀ ਵਾਰ ਹਰਕਤ ਹੋਈ?
ਦੇਖੋ ਉਦੋਂ ਦੇਖੋ ਪੰਚਾਇਤ ਸੀਗੀ, ਉਹਨਾਂ ਦੀ ਮਰਜ਼ੀ ਆ ਦੇਖੋ ਜੀ। ਉਹ ਹਾਂ ਦੂਜੀ ਭਾਈ ਉਹ ਦੇਖੋ ਉਹਦੇ ਰੂਲ ਅਲੱਗ ਹੋਣਗੇ, ਸਾਡੇ ਰੂਲ ਅਲੱਗ ਆ ਜੀ।
ਦੂਜੀ ਪੰਚਾਇਤ ਸੀ।
ਜੋ ਉਹਦੀ ਮਰਜ਼ੀ, ਉਹਨੂੰ ਚੰਗਾ ਲੱਗਾ ਉਹਨੇ ਕੀਤਾ, ਜੋ ਸਾਨੂੰ ਚੰਗਾ ਸੀ ਉਹ ਅਸੀਂ ਕਰਾਂਗੇ ਜੀ।
ਹੂੰ
ਸਾਰਾ ਪਿੰਡ ਸਾਡੇ ਨਾਲ ਆ ਇਸ ਟਾਈਮ ਜੀ, ਸਾਰਾ ਪਿੰਡ ਨੇ ਵਧੀਆ ਕੀਤਾ ਵਾ, ਸਾਰੇ ਪਿੰਡ ਨੇ ਡਿਸੀਜਨ ਲਿਆ ਇਕੱਠੇ ਹੋ ਕੇ ਜੀ। ਅਸੀਂ ਇਕੱਲੀ ਪੰਚਾਇਤ ਨਹੀਂ, ਸਾਰਾ ਅਸੀਂ ਇਕੱਠ ਕੀਤਾ ਪਿੰਡ ਦਾ ਜੀ, ਉਹਦੇ ਵਿੱਚ ਡਿਸੀਜਨ ਲਿਆ ਜੀ। ਸਾਰੇ ਪ੍ਰਵਾਸੀ ਬੁਲਾਏ ਬੱਚੇ ਨਾਲ ਜਿਹੜੇ ਇੱਥੇ ਰਹਿੰਦੇ ਆ ਪੁਰਾਣੇ, ਉਹ ਵੀ ਬੱਚੇ ਬੁਲਾਏ ਜੀ।
ਹੂੰ
ਸਾਰਿਆਂ ਨੇ ਕਿਹਾ ਵੀ ਹਾਂ ਵੀ ਇਹਨੇ ਗਲਤੀ ਕੀਤੀ ਆ, ਇਹਨੂੰ ਕੱਢਿਆ ਜਾਵੇ ਇੱਥੋਂ।
ਹੁਣ ਫਿਰ ਤੁਸੀਂ ਪਿੰਡ ਤੋਂ ਬਾਹਰ ਕੱਢਤਾ ਉਹਨੂੰ ਤੇ ਸਾਰਾ ਪਰਿਵਾਰ ਹੀ
ਹਾਂਜੀ, ਬਾਹਰ ਕਰਤਾ ਪਿੰਡ ਤੋਂ ਸਾਰਾ ਪਰਿਵਾਰ। ਹਾਂਜੀ
ਪਿੰਡ ਤੋਂ ਬਾਹਰ ਗਿਆ।
ਹਾਂਜੀ।
ਪਿੰਡ ਤੋਂ ਬਾਹਰ ਜਾਣ ਤੋਂ ਬਾਅਦ ਫਿਰ ਜਾ ਕੇ ਉਹਨੇ ਧ+ਮਕੀ ਦਿੱਤੀ ਹੈ।
ਫੇਰ ਧਮਕੀਆਂ ਦਿੱਤੀਆਂ ਬਾਅਦ, 2 ਦਿਨ ਬਾਅਦ ਜਾ ਕੇ ਫੇਰ ਧਮਕੀਆਂ, ਵੀਡੀਓ ਵਾਇਰਲ ਕੀਤੀ ਉਹਨੇ।
ਜਦੋਂ ਪਿੰਡ 'ਚ ਆਇਆ ਤੁਸੀਂ ਕੋਈ ਉਹਨੂੰ ਫੜਿਆ ਨਹੀਂ, ਉਹਨੂੰ ਪੁੱਛਿਆ ਨਹੀਂ?
ਦੇਖੋ ਜਦੋਂ ਲੜਕੀ ਵਾਲਾ ਪਰਿਵਾਰ ਆਇਆ ਵਾ, ਜਿਹਦੀ ਉਹ ਉਦੋਂ ਹੀ ਭੱਜ ਗਿਆ ਜੀ। ਉਹ ਜਿਹੜਾ ਉਹ ਲੜਕੀ ਲੈ ਕੇ ਗਈ, ਜਦੀ ਭੱਜ ਗਈ। ਸਿਰਫ ਇੱਥੇ ਉਹਦਾ ਮਾਂ ਪਿਓ ਰਹਿ ਗਏ ਸੀ ਉਹਦਾ।
ਹੂੰ
ਉਹਨਾਂ ਨੂੰ ਅਸੀਂ ਉਹ ਸਮਾਨ ਸੀਗਾ, ਉਹਨੇ ਕਿਹਾ ਵੀ ਉਹ ਸਮਾਨ ਲੈ ਕੇ ਜਾਓ ਤੁਸੀਂ ਆਪਦਾ ਜੀ। ਉਦੋਂ ਬਾਅਦ ਤਾਂ ਪਿੰਡ ਆਈ ਨਹੀਂ, ਉਦੋਂ ਬਾਅਦ ਤਾਂ ਜੀ ਉਹ ਸਾਨੂੰ ਪਤਾ ਲੱਗ ਗਿਆ ਵੀ ਆਹ ਗੱਲ ਹੋ ਗਈ ਪਿੰਡ 'ਚ। ਅਸੀਂ ਸੁਨੇਹਾ ਭੇਜਿਆ ਮੈਂ ਜਿਹਦੇ ਘਰੇ ਰਹਿੰਦੇ ਪਰਿਵਾਰ ਦੇ, ਮੈਂ ਕਿਹਾ ਵੀ ਇਹਨੂੰ ਵੀ ਤੋਰੋ ਉੱਥੋਂ ਇਹਨਾਂ ਨੂੰ। ਤੇ ਉਹਨਾਂ ਨੇ ਵੀ ਕਿਹਾ, ਅਸੀਂ ਵੀ ਕਿਹਾ, ਫਿਰ ਮੈਂ ਗੱਲ ਵੀ ਕੀਤੀ ਫੋਨ ਤੇ, ਬਾਈ ਫੇਸ ਨਹੀਂ ਮੈਨੂੰ ਮਿਲੇ ਜੀ ਉਹ। ਤੇ ਉਦੋਂ ਬਾਅਦ ਸਾਨੂੰ ਉਹ ਮਿਲੇ ਨਹੀਂ ਉਦੋਂ ਬਾਅਦ ਤਾਂ ਜੀ।
ਸਰਪੰਚ ਸਾਹਿਬ, ਇਹ ਮਾਮਲੇ ਇੰਨੇ ਵੱਧਦੇ ਕਿਉਂ ਜਾ ਰਹੇ ਆ? ਪੰਜਾਬ ਦੀਆਂ ਕੁੜੀਆਂ ਪ੍ਰਵਾਸੀਆਂ ਵੱਲ ਨੂੰ ਕਿਉਂ ਕਰ ਰਹੀਆਂ? ਇਹਦੇ ਲਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਦੇਖੋ ਜ਼ਿੰਮੇਵਾਰ ਹੁਣ ਦੇਖੋ ਆਪਾਂ ਐਂ ਨਹੀਂ ਕਹਿੰਦੇ ਵੀ ਮਾਂ ਪਿਓ ਜ਼ਿੰਮੇਵਾਰ ਆ ਜੀ, ਇਹ ਤਾਂ ਹੁਣ ਬੱਚੇ ਆ, ਬੱਚਿਆਂ ਦਾ ਪਤਾ ਨਹੀਂ ਕੀ ਮੈਂਟੈਲਿਟੀ ਬੱਚਿਆਂ ਦੀ ਕੀ ਹੋਈ ਆ ਜੀ। ਦੇਖੋ ਜੇ ਸੀਗਾ ਲਵ ਮੈਰਿਜ ਕੋਈ ਮਾੜੀ ਨਹੀਂ ਜੀ, ਕਰਾਓ, ਪਰ ਦੇਖੋ ਉਹਦਾ ਆਪਦਾ ਜਾਤ ਦੇਖੋ ਆਪਦੀ, ਠੀਕ ਆ ਜੀ, ਆਪਦਾ ਹਾਂ ਕਿ ਦੇਖੋ ਮੇਰੇ ਲਾਇਕ ਦਾ ਹੈ ਕਿ ਨਹੀਂ ਹੈ ਜੀ, ਕਰਾਓ, ਸਾਰੇ ਲੋਕ ਕਰਾਉਂਦੇ ਹੀ ਆ, ਠੀਕ ਹੈ ਜੀ।
ਹੂੰ
ਪਰ ਬਾਕੀ ਹੁਣ ਦੇਖੋ ਜੀ ਆਪਣਾ ਆਪਾਂ ਗਾਹਾਂ ਬਾਹਰ ਭੱਜੀ ਜਾਂਦੇ ਆ ਜੀ ਆਪਣੇ ਛੱਡ ਕੇ ਪੰਜਾਬ ਤੋਂ, ਉਹ ਇੱਥੇ ਪੰਜਾਬ 'ਚ ਆਈ ਜਾਂਦੇ ਆ ਜੀ। ਹੁਣ ਇਹੀ ਕੁਛ ਹੋਣਾ ਜੀ ਜੇ ਨਾ ਰੋਕਥਾਮ ਕਰਾਂਗੇ ਜੀ।
ਹੂੰ ਫਿਰ ਉਸ ਤੋਂ ਬਾਅਦ ਤੁਸੀਂ ਕੋਈ ਲੜਕੀ ਦੇ ਪਰਿਵਾਰ ਨਾਲ ਕੰਟੈਕਟ ਕੀਤਾ, ਤੁਸੀਂ ਪੁਲਿਸ ਕੰਪਲੇਂਟ ਦਿੱਤੀ, ਜਾਂ ਤੁਸੀਂ ਉਸ ਜਿਹੜੇ ਇੱਥੋਂ ਚਲੇ ਗਿਆ ਉਹਨੇ ਧ+ਮਕੀ ਦਿੱਤੀ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ?
ਹਾਂਜੀ ਬਿਲਕੁਲ ਜੀ, ਅਸੀਂ ਪੁਲਿਸ ਕੰਪਲੇਂਟ ਕੀਤੀ ਹੋਈ ਆ ਰਾਏਕੋਟ ਸਦਰ ਦੇ ਵਿੱਚ, ਐਸਓ ਸਾਹਿਬ ਨੂੰ ਲਿਖਤੀ ਬਿਆਨ ਦੇ ਕੇ ਆਏ ਹਾਂ ਅਸੀਂ ਜੀ, ਦਰਖਾਸਤ ਦਿੱਤੀ ਹੋਈ ਆ, ਉਹ ਵੀ ਕਰ ਰਿਹਾ ਭਾਲ, ਅਸੀਂ ਆਪ ਤੌਰ 'ਤੇ ਭਾਲ ਕਰ ਰਹੇ ਹਾਂ ਜੀ।
ਇੱਕ ਗੱਲ ਤਾਂ ਸਰਪੰਚ ਸਾਹਿਬ ਮੈਂ ਹੈਰਾਨ ਹੋਇਆ ਬਹੁਤ ਕਿ ਉਹ ਤੁਹਾਡੇ ਪਿੰਡ ਨਾਲੋਂ ਮਤਲਬ ਉਹ ਕੱਲਾ ਸਾਰੇ ਪਿੰਡ ਨੂੰ ਧ+ਮਕੀ ਦੇ ਰਿਹਾ, ਮਤਲਬ ਏਡਾ ਵੱਡਾ ਬਦਮਾਸ਼ ਹੈ।
ਹਾਂਜੀ ਦੇਖੋ ਬਦਮਾਸ਼ ਦਾ ਕਾਹਦਾ ਤਾਂ ਹੋਵੇ ਸਾਹਮਣੇ ਆ ਕੇ ਬਈ, ਪਿੱਠ ਪਿੱਛੇ ਦਾ ਕੋਈ ਵੀ ਦੇ ਦੂ ਜੀ, ਪਿੱਠ ਪਿੱਛੇ ਤਾਂ ਸਾਹਮਣੇ ਆਵੇ।
ਹਾਂ
ਹੁਣ ਇੱਥੇ ਕਿਹੜਾ ਸਾਡੇ ਚੂੜੀਆਂ ਪਾਈਆਂ ਸਾਡੇ ਬੰਦਿਆਂ ਦੀ, ਬੈਠੇ ਸਾਡੇ ਮੁੰਡੇ ਨੌਜਵਾਨ ਬਹੁਤ ਤੱਤੇ ਆ ਪੂਰੇ, ਉਹ ਰੋਕਿਆ ਵੀ ਨਹੀਂ ਭਾਈ ਕੋਈ ਨਾ, ਆਪਾਂ ਲੱਭ ਕੇ ਲਿਆਉਣਾ, ਲੱਭ ਕੇ ਲੱਗ ਅਸੀਂ ਪਿੰਡ ਲੈ ਕੇ ਆਉਣਾ ਸੀ।
ਹੂੰ ਹੂੰ ਅੱਛਾ,
ਹਾਂ ਫਿਰ ਪੁੱਛਿਆ ਹੁਣ ਦੇ ਧ+ਮਕੀ ਦਿੰਦਾ ਭਾਈ ਤੂੰ, ਪਿੰਡ ਲੈ ਕੇ ਆਵਾਂਗੇ ਜੀ, ਲੱਭੇ ਸੀ ਇੱਕ ਵਾਰ ਬਿਠਾ ਕੇ ਵਿਚਾਲੇ ਉੱਥੇ ਵੀ ਹੁਣ ਦੇ ਧ+ਮਕੀ ਕੀ ਦਿੰਦਾ ਤੂੰ।
ਪਿੰਡ ਲੈ ਕੇ ਆਓਗੇ? ਹਾਂ ਹਾਂ
ਹੁਣ ਪਿੱਠ ਪਿੱਛੇ ਹਰ ਇੱਕ ਦੀ ਕੋਈ ਮਰਜ਼ੀ ਦੇ ਪਿੱਠ ਪਿੱਛੇ, ਪਿੱਠ ਪਿੱਛੇ ਲੋਕ ਜੀ ਮੋਦੀ ਨੂੰ ਗਾਲਾਂ ਕੱਢੀ ਜਾਂਦੇ ਆ, ਠੀਕ ਹੈ ਜੀ।
ਹੂੰ ਫਿਰ ਉਹਨੂੰ ਤੁਸੀਂ ਪਿੰਡ ਲੈ ਕੇ ਆਓਗੇ?
ਪਿੰਡ ਲੈ ਕੇ ਆਵਾਂ ਜੀ, ਸਾਨੂੰ ਲੱਭ ਗਿਆ ਸਾਨੂੰ ਜੀ, ਪਿੰਡ ਲੈ ਕੇ ਆਵਾਂਗੇ ਜਾਂਦੇ ਅਸੀਂ।
ਹੁਣ ਲੱਭਣ ਜਾਂਦੇ ਹੋ ਤੁਸੀਂ ਫਿਰ ਪੰਚਾਇਤ ਇਕੱਠੀ ਕਰਕੇ?
ਹਾਂ ਸਾਡੇ ਹੈਗੇ ਆ ਮੁੰਡੇ ਪਿੰਡੋਂ, ਉਹ ਵੀ ਅੱਡ ਅੱਡ ਜਾਂਦੇ, ਮੈਂ ਵੀ ਜਾ ਰਿਹਾ, ਪੁਲਿਸ ਵੀ ਜਾ ਰਹੀ ਆ ਜੀ।
ਹੂੰ
ਅਸੀਂ ਪਿੰਡ 'ਚ ਵੀ ਪੂਰੀ ਰੱਖ ਰਹੇ ਹਾਂ ਉਹਦਾ ਗੇੜਾ ਵਗੈਰਾ। ਸਾਡੀ ਪੰਚਾਇਤ ਵੀ ਕੋਈ ਮਤਲਬ ਕੋਈ ਗਲਤ ਅਨਸਰ ਫਿਰਦੇ ਆ ਪਿੰਡ ਦੇ ਵਿੱਚ ਜਾਂ ਕੋਈ ਗੱਡੀ ਫਿਰ ਰੋਕ ਕੇ ਅਸੀਂ ਉਹਨੂੰ ਪੁੱਛ ਕਰੋ ਇਹਦੀ।
ਪਿੰਡ ਦੇ ਵਿੱਚ ਕਿੰਨੀ ਕੁ ਜਿਹੜੀ ਵੋਟ ਹੈ ਇਹਨਾਂ ਪ੍ਰਵਾਸੀਆਂ ਦੀ ਹੈ?
ਹਾਂਜੀ ਪ੍ਰਵਾਸੀਆਂ ਦੀ ਵੋਟ 200 ਵੋਟ ਹੈਗੀ ਪ੍ਰਵਾਸੀਆਂ ਦੇ ਪਿੰਡ 'ਚ।
ਤੁਸੀਂ ਇਹਦੇ ਲਈ, ਤੁਸੀਂ ਸਰਪੰਚ ਹੋ ਮੌਜੂਦਾ, ਤੁਸੀਂ ਇਹਦੇ ਲਈ ਪੰਚਾਇਤ ਨੂੰ ਜ਼ਿੰਮੇਵਾਰ ਨਹੀਂ ਮੰਨਦੇ ਕਿ ਪੰਚਾਇਤ ਆਪਦੀਆਂ ਵੋਟਾਂ ਵਾਸਤੇ, ਆਪਦੀ ਜਿੱਤ ਵਾਸਤੇ ਇਹਨਾਂ ਨੂੰ ਪਹਿਲਾਂ ਘਰ 'ਚ ਰੱਖ ਲੈਂਦੀ ਹੈ, ਵੋਟਾਂ ਬਣਾ ਦਿੰਦੀ ਹੈ, ਵੈਰੀਫਿਕੇਸ਼ਨ ਤੁਸੀਂ ਕਰਦੇ ਨਹੀਂ ਕੋਈ ਵੀ।
ਹਾਂਜੀ ਹਾਂਜੀ ਬਿਲਕੁਲ ਜੀ।
ਇਹ ਕੋਈ ਵੀ ਘਟਨਾ ਕਰ ਆਉਣ, ਕੋਈ ਮਾੜਾ ਕੰਮ ਕਰ ਆਉਣ, ਉਹਦੇ ਲਈ ਤੁਸੀਂ ਕੋਈ ਵੈਰੀਫਿਕੇਸ਼ਨ ਵੀ ਨਹੀਂ ਕਰਾਉਂਦੇ।
ਹਾਂ ਹਾਂ ਨਹੀਂ ਦੇਖੋ ਹੈ ਤਾਂ ਹਾਂ ਬਿਲਕੁਲ ਹੈ ਤਾਂ ਸਾਡੀਆਂ ਗਲਤੀਆਂ ਨੇ ਜੀ।
ਪੰਚਾਇਤ ਜ਼ਿੰਮੇਵਾਰ ਹੈ।
ਜੇ ਅਸੀਂ ਚਾਹੁੰਦੇ ਤਾਂ ਹੀ ਰਹਿ ਰਹੇ ਹੈਗੇ ਜੀ। ਐਂ ਕਿ ਮੇਰੇ ਕੋਈ ਪਿੰਡ ਬਾਰੇ ਕੋਈ ਜੇ ਤੁਹਾਨੂੰ ਦਵਾਂਗੇ ਬਣਾ ਕੇ ਲੈ ਵੀ ਤੇਰਾ ਆਧਾਰ ਕਾਰਡ ਤੇਰਾ ਬਣਾਉਣਾ ਸੀ, ਵੋਟਰ ਕਾਰਡ ਬਣਾਉਣਾ, ਤਾਂ ਹੀ ਰਹਿੰਦੇ ਆ ਜੀ ਉਹ। ਨਹੀਂ ਤਾਂ ਕੰਮ ਕਰਨ ਚੱਲ ਜਾਣ ਜੀ।
ਇਹਦੇ 'ਚ ਮੇਰੀ ਗੱਲ, ਤੁਸੀਂ ਸਰਪੰਚ ਹੋ, ਇਹਦੇ 'ਚ ਤੁਹਾਨੂੰ ਲੱਗਦਾ ਕਿ ਜਿਹੜੇ ਸਰਪੰਚ ਨੇ ਉਹ ਸਭ ਤੋਂ ਵੱਡੇ ਜ਼ਿੰਮੇਵਾਰ ਨੇ, ਆਪਦੀਆਂ ਵੋਟਾਂ ਦੀ ਖਾਤਰ ਇਹਨਾਂ ਨੂੰ ਪਿੰਡ 'ਚ ਵਾੜ ਲੈਂਦੇ ਨੇ?
ਹਾਂਜੀ ਬਿਲਕੁਲ ਜੀ, ਇਹ ਗੱਲ ਸਹੀ ਹੈ। ਹਾਂ ਬਿਲਕੁਲ।
ਜ਼ਿੰਮੇਵਾਰੀ ਮੰਨਦੇ?
ਦੇਖੋ ਮੈਂ ਇੱਕ ਸਾਲ ਹੋਣ ਵਾਲਾ ਮੈਨੂੰ ਬਣਨ ਸਾਡੇ ਬਣਿਆ ਜੀ, ਪਰ ਮੈਂ ਨਹੀਂ ਕਿਸੇ ਦੀ ਵੋਟ ਬਣਾਈ ਜੀ, ਨਾ ਵੋਟ ਨਾ ਆਧਾਰ ਕਾਰਡ। ਜਿਹੜੇ ਸਾਡੇ ਬੈਠੇ ਆ ਪੁਰਾਣੇ, ਸਾਡੇ ਉਹੀ ਬੰਦੇ ਬੈਠੇ ਆ ਜੀ, ਉਹ ਸਾਡੇ ਹੈ ਹੀ ਵਧੀਆ ਨੇ ਉਹ ਜੀ।
ਫਿਰ ਕੋਈ ਹੁਣ ਮਤਾ ਪਾਇਆ ਹੈ ਤੁਸੀਂ ਇਹਨਾਂ ਨੂੰ ਪਿੰਡ 'ਚੋਂ ਬਾਹਰ ਕੱਢਣ ਵਾਸਤੇ ਜਾਂ ਕੋਈ ਰਿਸ਼ਤੇ ਨੂੰ ਲੈ ਕੇ?
ਦੇਖੋ ਹਾਂ, ਇਹ ਅਸੀਂ ਮਤਾ ਪਾਇਆ ਵੀ ਕੋਈ ਵੀ ਤੁਹਾਡਾ ਅਸੀਂ ਬੁਲਾ ਕੇ ਇੱਥੇ ਨੂੰ ਇਕੱਠ ਕਰਕੇ ਉਹਨੂੰ ਸਪੈਸ਼ਲ ਬੁਲਾ ਕੇ ਦਿੱਤਾ ਵਾ, ਸਾਰੇ ਬੁਲਾਏ ਸੀ, ਪਿੰਡ ਦਾ ਇਕੱਠ ਸੀਗਾ, SC ਸੀ ਵਿੱਚ ਇਹ ਵੀ ਸੀਗੇ ਵੀ ਇਹ ਕੰਮ ਬੰਦ ਕਰੋ ਤੇ ਬੱਚਿਆਂ ਨੂੰ ਸਮਝਾਓ ਵੀ ਅਸੀਂ ਪਿੰਡ ਦਾ ਪਿੰਡ 'ਚ ਕੰਮ ਨਹੀਂ ਹੋਣ ਦੇਣਾ ਜੀ।
ਪਿੰਡ ਦਾ ਪਿੰਡ 'ਚ ਕੋਈ ਰਿਸ਼ਤਾ ਨਹੀਂ ਹੋਣ ਦੇਣਾ।
ਹਾਂ ਰਿਸ਼ਤੇ ਨਹੀਂ ਹੋਣਾ, ਅੱਗੇ ਜੋ ਮਰਜ਼ੀ ਹੋ ਗਿਆ ਨਹੀਂ ਹੋਊਗਾ, ਅਸੀਂ ਉਹਦੇ ਬਾਅਦ ਕੁਛ ਨਹੀਂ ਕਹਿਣਾ ਜੀ, ਠੀਕ ਆ, ਨਾ ਅਸੀਂ ਕਿਸੇ ਨੂੰ ਮਾੜਾ ਕਹਿਣਾ। ਇਹਦਾ ਕਹਿੰਦਾ ਜਿਹੜਾ ਅਸੀਂ ਸਾਡਾ ਫੈਸਲਾ ਇਹ ਆ ਵੀ ਅਸੀਂ ਫੈਸਲਾ ਲੈਣਾ ਪਿੰਡ 'ਚ, ਚਾਹੇ ਲੋਕਾਂ ਸ਼ਹਿਰ ਇਹਨੂੰ ਗਲਤ ਲੱਗੂ ਜਾਂ ਕਹੀਂ ਚੰਗਾ ਲੱਗੂ, ਪਰ ਸਾਡੀ ਸੋਚ ਆ ਸਾਡੀ ਪੰਚਾਇਤ ਦੀ ਵੀ ਅਸੀਂ ਇਹ ਮਤਾ ਪਹਿਲਾਂ ਹੀ ਪਾ ਚੁੱਕੇ ਸੀ। ਨਾ ਅਸੀਂ ਨਸ਼ਾ ਪਿੰਡ 'ਚ ਰਹਿਣ ਦੇਣਾ ਜੀ, ਉਹ ਵੀ ਕੱਢਣ ਲੱਗੇ ਹੋਏ ਆ। ਦੇਖੋ ਸਾਰਾ ਨਹੀਂ ਬੰਦ ਹੋਣਾ ਜੀ, ਅਸੀਂ ਬਹੁਤ ਕੰਟਰੋਲ ਕਰ ਲਿਆ ਜੀ। ਮੁੰਡਿਆਂ ਬਹੁਤ ਸਮਝਾ ਕੇ ਉਹਨਾਂ ਦਾ ਜੀ ਸੈਮੀਨਾਰ ਲਾਏ, ਉਹਨਾਂ ਨੂੰ ਬਹਿ ਕੇ ਗੱਲਾਂ ਬਾਤਾਂ ਕੀਤੀਆਂ, ਮੀਟਿੰਗ ਕੀਤੀ, ਉਹਨੂੰ ਦੱਸੋ ਬਈ ਸਮਝਾਇਆ ਵੀ ਇਹਦੇ ਨਤੀਜੇ ਮਾੜੇ ਆ, ਇੰਨੇ ਆ, ਚੰਗੇ ਆ। ਬਹੁਤ ਮੁੰਡੇ ਨੌਜਵਾਨ ਸੁਧਰ ਕੇ ਜਾਣੀ ਸਾਡੇ ਨਾਲ ਰਲ ਗਏ।
ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਤਾਂ ਇਹ ਸਨ ਆਂਡਲੂ ਪਿੰਡ ਦੇ ਸਰਪੰਚ, ਜਿਨ੍ਹਾਂ ਨੂੰ ਇੱਕ ਪ੍ਰਵਾਸੀ ਦੇ ਵੱਲੋਂ ਧਮਕੀ ਦਿੱਤੀ ਗਈ ਕਿ ਮੈਂ ਸਾਰੇ ਪਿੰਡ ਨੂੰ ਦੇਖ ਲੂੰਗਾ। ਹੁਣ ਸਾਰੀ ਪੰਚਾਇਤ, ਪਿੰਡ ਦੇ ਨੌਜਵਾਨ ਅਤੇ ਸਰਪੰਚ ਖੁਦ ਅਤੇ ਪੁਲਿਸ ਮੁਲਾਜ਼ਮ ਨਾਲ ਲੱਗ ਕੇ ਰੋਜ਼ ਉਸ ਪ੍ਰਵਾਸੀ ਨੂੰ ਲੱਭ ਰਹੇ ਨੇ ਜਿਹੜਾ ਧਮਕੀ ਦੇ ਕੇ ਗਿਆ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਉਹਨੂੰ ਪਿੰਡ ਲੈ ਕੇ ਆਵਾਂਗੇ ਤੇ ਪੁੱਛਾਂਗੇ ਵੀ ਕਿ ਹੁਣ ਤੂੰ ਸਾਨੂੰ ਧਮਕੀ ਦੇ ਕੇ ਵਿਖਾ।